ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚਾਟੀਵਿੰਡ ਨਹਿਰ ਤੋਂ, ਜਿੱਥੇ ਕਿ ਤੁਹਾਨੂੰ ਦੱਸਿਆ ਗਿਆ ਕਿ ਗਊ ਮਾਤਾ ਦਾ ਜਿਹੜਾ ਸ਼ਵ ਹੈ ਪਾਣੀ ਦੇ ਵਿੱਚੋਂ ਨਿਕਾਲਿਆ ਜਾ ਰਿਹਾ ਹੈ ਤੇ ਤੁਹਾਨੂੰ ਦੱਸਿਆ ਵੀ ਗਿਆ ਕਿ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਹਾਲੇ ਤੱਕ ਪਹੁੰਚਿਆ ਤੇ ਕੁਝ ਲੜਕੀਆਂ ਵੱਲੋਂ ਰੈਸਕਿਊ ਜਿਹੜਾ ਚੱਲ ਰਿਹਾ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ, ਇਹ ਕੀ ਗੱਲ ਹੋ ਗਈ? ਕਦੋਂ ਪਤਾ ਲੱਗਾ ਤੁਹਾਨੂੰ ਕਿ ਗਊ ਮਾਤਾ ਸ਼ਵ ਜਿਹੜਾ ਵੇਖਿਆ ਪਾਣੀ?
ਸਰ, ਮੈਂ ਰਾਸ਼ਟਰੀ ਗੋਰਕਸ਼ਾ ਮਹਾਸੰਘ ਤੋਂ ਹਾਂ।
ਹਾਂਜੀ।
ਮੈਂ ਇਸ ਟੀਮ ਦਾ ਮੈਂਬਰ ਹੈਗਾ ਜੀ। ਸਵੇਰੇ ਮੈਂ ਇੱਥੋਂ ਲੰਘਦਾ ਪਿਆ ਸੀਗਾ ਤੇ ਮੈਂ ਵੇਖਿਆ ਇੱਕ ਗਊ ਮਾਤਾ ਆ ਜਿਹਦੀਆਂ ਲੱਤਾਂ ਤੇ ਮੂੰਹ ਬੰਨੀਆਂ ਆ ਤੇ ਕਿਸੇ ਨੇ ਮੈਨੂੰ ਲੱਗਦਾ ਧੱਕਾ ਮਾਰ ਕੇ ਗਊ ਮਾਤਾ ਨੂੰ ਸੁੱਟਤਾ ਆ। ਉਸ ਤੋਂ ਬਾਅਦ ਮੈਂ ਜਦੋਂ ਠੋਕਰ ਤੇ ਆਇਆ ਤਾਂ ਮੈਂ ਬਿਲਕੁਲ ਕਨਫਰਮ ਹੋ ਗਿਆ ਜੀ ਉਹਦੇ ਲੱਤਾਂ ਤੇ ਰੱਸੀਆਂ ਬੰਨੀ ਦੀਆਂ। ਠੀਕ ਆ। ਉਸ ਤੋਂ ਬਾਅਦ ਮੈਂ ਆਪਣੇ ਡਾਕਟਰ ਰੋਹਨ ਮਹਿਰਾ ਜੀ ਜਿਹੜੇ ਸਾਡੇ ਅਧਿਅਕਸ਼ ਹੈਗੇ ਆ, ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਬੰਦੇ ਭੇਜਦੇ। ਫਿਰ ਸਾਡੀ ਟੀਮ ਮੈਂਬਰ ਸਾਰੇ ਮੌਕੇ ਤੇ ਆਏ ਦੇ ਆ। ਹੁਣ ਆਪਾਂ ਗਊ ਮਾਤਾ ਨੂੰ ਰੈਸਕਿਊ ਕਰਦੇ ਪਏ ਆ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੋਈ ਇਤਲਾਹ ਦਿੱਤੀ ਗਈ ਤੁਹਾਡੇ?
ਹਾਂਜੀ, ਇਤਲਾਹ ਦਿੱਤੀ ਗਈ। ਆਹ ਵੇਖੋ, ਮੌਕੇ ਤੇ ਪੁਲਿਸ ਵਾਲੇ ਹੀ ਆਏ ਆ।
ਨਹੀਂ, ਕਦੋਂ ਆਏ?
ਆਹ ਵੇਖੋ, ਹੁਣੇ ਅਜੇ ਆਉਂਦੇ ਪਏ ਆ, ਆ ਗਏ।
ਠੀਕ ਹੈ ਜੀ, ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਵੀ ਜਿਹੜਾ ਪਹੁੰਚ ਚੁੱਕਾ ਹੈ।
ਹਾਂ, ਬਾਕੀ ਸਾਡੇ ਨਾਲ ਹੋਰ ਵੀ ਐਨਜੀਓ ਵਾਲੇ ਹੈਗੇ ਆ ਜਿਹੜੇ ਜਿੱਦਾਂ ਜਰੀਆਨਾ ਫॉर ਵਾਇਸਲੈਸ, ਉਹਨਾਂ ਦੀ ਟੀਮ ਵੀ ਇੱਥੇ ਮੌਕੇ ਤੇ ਪਹੁੰਚੀ ਆ।
ਠੀਕ ਹੈ ਜੀ, ਹੁਣ ਅੱਗੋਂ ਕੀ ਕੀਤਾ ਜਾ ਰਿਹਾ ਹੈ?
ਅੱਗੋਂ ਸਰ ਆਪਾਂ ਗਊ ਮਾਤਾ ਨੂੰ ਬਾਹਰ ਕੱਢਦੇ ਹਾਂ, ਉਸ ਤੋਂ ਬਾਅਦ ਆਪਾਂ FIR ਕਰਾਵਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਇਸ ਤੋਂ ਬਾਅਦ ਜਿਹੜਾ ਸ਼ਵ ਹੈ ਇਹਦਾ ਕੀ ਕੀਤਾ ਜਾਏਗਾ?
ਇਹਦਾ ਨੂੰ ਵੇਖੋ ਆਪਾਂ ਲੈ ਕੇ ਜਾਵਾਂਗੇ, ਫਿਰ ਦਫਨਾਇਆ ਜਾਏਗਾ ਗਊ ਮਾਤਾ ਨੂੰ।
ਤੇ ਕੋਈ ਕ੍ਰੇਨ ਦਾ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਜਾਂ ਕੁਝ ਤੁਸੀਂ ਚਾਰ ਪੰਜ ਸੱਤ ਜਣੇ ਜਿਹੜੇ ਲੱਗੇ ਹੋਏ ਹੋ, ਕੀ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਮਿਲੀ?
ਅਜੇ ਤੱਕ ਸਰ ਕੋਈ ਹੈਲਪ ਨਹੀਂ ਮਿਲੀ। ਬਾਕੀ ਕਾਰਪੋਰੇਸ਼ਨ ਆਪਾਂ ਜਿਹੜੇ ਸਾਡੇ ਡਾਕਟਰ ਰੋਹਨ ਮਹਿਰਾ ਜੀ ਕੰਟੈਕਟ ਹੈਗੇ ਆ, ਵੇਖੋ ਗੱਡੀ ਉਹਨਾਂ ਦੇ ਆਉਂਦੀ ਕਿ ਨਹੀਂ ਆਉਂਦੀ।
ਠੀਕ ਹੈ। ਇਹ ਹੈ ਜੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਨੂੰ ਜਦੋਂ ਵੀ ਇਨਫੋਰਮੇਸ਼ਨ ਮਿਲੀ ਅਸੀਂ ਇੱਥੇ ਪਹੁੰਚੇ ਹਾਂ ਤੇ ਚਲੋ ਹੁਣ ਅੱਗੇ ਦੇਖਿਆ ਜਾਂਦਾ ਹੈ ਕਿ ਹੁਣ ਅੱਗੋਂ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਇਹੋ ਜਿਹੇ ਅਨਸਰਾਂ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ। ਇੰਨਾ ਹੀ ਕਹਿੰਦੇ ਹੋਏ ਜੈ ਹਿੰਦ ਸਾਰਿਆਂ ਨੂੰ।
ਦੂਜੀ ਲੱਤ ਵੀ ਬੰਦ ਨਾ ਸੌਖੀ ਆਉਣੀ ਸੀ ਗਾਂ। ਜ਼ੋਰ ਕਰਾਈ ਜਾਂਦੇ ਆ ਮਰੇ।
ਬਾਕੀ ਦਾ ਪੱਲੇ ਜੀ ਸਰ।
ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਅਧਿਅਕਸ਼ ਰਾਸ਼ਟਰ ਗੌਰਕਸ਼ਾ ਮਹਾਸੰਘ ਤੋਂ।
ਡਾਕਟਰ ਸਾਹਿਬ, ਕੀ ਇਹ ਮਾਮਲਾ ਜਿਹੜਾ ਗਾਉਂ ਦੀ ਜਿਹੜੀ ਆਹ ਪਾਣੀ ਰੁੜ ਕੇ ਆ ਰਹੀ ਹੈ?
ਹਾਂਜੀ, ਅੱਜ ਸਵੇਰੇ ਸਾਡੇ ਜਿਹੜੇ ਰੈਸਕਿਊ ਟੀਮ ਦੇ ਮਹਾਂ ਸਚਿਵ ਨੇ ਦੇਵ ਪਾਂਡੇ ਜੀ, ਉੱਥੋਂ ਨਿਕਲ ਰਹੇ ਸੀਗੇ ਚਾਂਟੀਵਿੰਡ ਨਹਿਰ ਦੇ ਕੋਲ ਕੋਟ ਮੀਤ ਸਿੰਘ ਜਿਹੜਾ ਤਰਨਤਾਰਨ ਰੋਡ ਤੇ ਪੈਂਦਾ, ਤੇ ਉਹਨਾਂ ਨੇ ਦੇਖਿਆ ਕਿ ਇੱਕ ਜਿਹੜੇ ਗਊ ਮਾਤਾ ਨੇ ਉਹਨਾਂ ਦੀਆਂ ਜਿਹੜੀਆਂ ਲੱਤਾਂ ਵੀ ਬੰਨੀਆਂ ਸੀਗੀਆਂ ਤੇ ਮੂੰਹ ਵੀ ਬੰਨਿਆ ਹੋਇਆ ਸੀਗਾ ਤੇ ਨਹਿਰ ਦੇ ਵਿੱਚ ਕਿਸੇ ਨੇ ਸੁੱਟਿਆ ਸੀਗਾ।
ਜਿਹਦੀ ਇਨਫੋਰਮੇਸ਼ਨ ਉਹਨਾਂ ਨੇ ਮੈਨੂੰ ਮੌਕੇ ਤੇ ਦਿੱਤੀ ਤੇ ਵੀਡੀਓ ਵਗੈਰਾ ਜਦੋਂ ਸੈਂਡ ਕੀਤੀਆਂ, ਮੈਂ ਤੁਰੰਤ ਜਿਹੜਾ ACP south ਨੇ ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਬਹੁਤ ਹੀ ਕੁਇਕ ਐਕਸ਼ਨ ਲੈਂਦੇ ਹੋਏ ਆਪਣੀ ਟੀਮ ਮੌਕੇ ਤੇ ਭੇਜੀ। ਉਸ ਤੋਂ ਬਾਅਦ ਅਸੀਂ ਜਿਹੜੇ ਐਨੀਮਲ ਹਸਬੈਂਡਰੀ ਦੇ ਡਿਪਟੀ ਡਾਇਰੈਕਟਰ ਨੇ ਡਾਕਟਰ ਨਵਰਾਜ, ਉਹਨਾਂ ਨਾਲ ਸੰਪਰਕ ਕੀਤਾ ਕਿ ਇਸ ਤਰੀਕੇ ਦੇ ਨਾਲ ਜਿਹੜੀ ਗਊ ਆ ਉਹਦੀ ਹੱਤਿਆ ਹੋ ਚੁੱਕੀ ਹੈ ਤੇ ਅਸੀਂ ਪੋਸਟਮਾਰਟਮ ਕਰਵਾਉਣਾ ਚਾਹੁੰਦੇ ਹਾਂ। ਉਹਨਾਂ ਨੇ ਵੀ ਬਿਨਾਂ ਕਿਸੇ ਦੇਰੀ ਤੋਂ ਆਪਣੀ ਪ੍ਰੋਪਰ ਜਿਹੜੀ ਟੀਮ ਭੇਜੀ ਹੈ ਜਾਂਚ ਕਰਨ ਵਾਸਤੇ। ਉਹਦੇ ਨਾਲ ਨਾਲ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਆਫੀਸਰ ਨੇ ਡਾਕਟਰ ਯੋਗੇਸ਼, ਉਹਨਾਂ ਨੂੰ ਵੀ ਕਾਲ ਕੀਤੀ ਸੀਗੀ ਕਿ ਆਪਣੀ ਅਸੀਂ ਕਿਸੇ ਤਰੀਕੇ ਦੇ ਨਾਲ ਇਹਦਾ ਰੈਸਕਿਊ ਕੀਤਾ ਜਾਏ, ਤੇ ਕਿਉਂਕਿ ਪੋਸੀਬਲ ਨਹੀਂ ਸੀਗਾ ਵਿਦਆਊਟ JCB ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰਤ ਹੁੰਦੀਆਂ ਨੇ, ਉਹਨਾਂ ਸਭ ਸਾਨੂੰ ਪ੍ਰੋਵਾਈਡ ਕਰਵਾਇਆ। ਤੇ ਸਾਰੇ ਡਿਪਾਰਟਮੈਂਟ ਨੇ ਕੋਆਪਰੇਟ ਕਰਨ ਤੋਂ ਬਾਅਦ ਜਿਹੜੀ ਪੁਲਿਸ ਨੇ ਬਹੁਤ ਹੀ ਕੁਇਕ ਐਕਸ਼ਨ ਲੈਂਦੇ ਹੋਏ ਜਿਹੜਾ ਪਰਚਾ ਜਿਹੜਾ ਦਰਜ ਕਰ ਲਿਆ। ਈਵਨ ਕਿ ACP south ਨੇ ਜਿਹੜੇ ਉਹਨਾਂ ਨੇ ਟੀਮਾਂ ਵੀ ਗਠਿਤ ਕੀਤੀਆਂ ਨੇ ਕਿ ਪਿੱਛੋਂ ਕਿੱਥੋਂ ਆਈ ਸੀਗੀ ਤੇ ਇਹਦੀ ਜਿਹੜੀ ਜਾਂਚ ਪ੍ਰੋਪਰ ਬਰੀਕੀ ਦੇ ਨਾਲ ਹੋਏਗੀ ਤੇ ਕੈਮਰੇ ਵਗੈਰਾ ਵੀ ਸਾਰੇ ਪ੍ਰੋਪਰ ਚੈੱਕ ਕੀਤੇ ਜਾਣਗੇ, ਕਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਬੇਜ਼ੁਬਾਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਅੱਤਿਆਚਾਰ ਕਰ ਰਹੇ ਨੇ। ਅਸੀਂ ਆਏ ਦਿਨ ਪੰਜਾਬ ਦੇ ਵਿੱਚ ਦੇਖ ਰਹੇ ਹਾਂ ਕਿ ਬਹੁਤ ਸਾਰੇ ਇਸ ਤਰੀਕੇ ਦੇ ਲੋਕ ਜਦੋਂ ਗਊਆਂ ਦਾ ਦੁੱਧ ਚੋ ਕੇ ਬਾਹਰ ਛੱਡ ਦਿੰਦੇ ਨੇ। ਪਿੱਛੇ ਜਿਹੇ ਅਸੀਂ ਦੇਖਿਆ ਸੀ ਕਿਸੇ ਨੇ ਖੇਤਾਂ ਦੇ ਵਿੱਚ ਲੱਤਾਂ ਕੱਟਤੀਆਂ ਸੀਗੀਆਂ ਕਿਸੇ ਗਊ ਦੀਆਂ। ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਅੱਤਿਆਚਾਰ ਜਿਹੜਾ ਕੀਤਾ ਗਿਆ ਵਾ, ਹੁਣ ਦੁਬਾਰਾ ਦੇਖਣ ਦੇ ਵਿੱਚ ਆਇਆ ਕਿ ਕਿਸੇ ਬੇਜ਼ੁਬਾਨ ਦਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੂੰਹ ਵੀ ਬੰਨਿਆ ਗਿਆ ਸੀਗਾ ਤੇ ਜਿਹੜੀਆਂ ਲੱਤਾਂ ਵੀ ਬੰਨੀਆਂ ਗਈਆਂ ਸੀਗੀਆਂ।
ਡਾਕਟਰ ਸਾਹਿਬ, ਕਾਰਨ ਕੀ ਮੰਨਦੇ ਹੋ, ਇਹ ਕਿਉਂ ਕੀਤਾ ਕਿਸੇ ਨੇ ਅਤਿਆਚਾਰ?
ਦੇਖੋ, ਅੱਜ ਕੱਲ੍ਹ ਤੇ ਨਸ਼ਾ ਵੀ ਇਸ ਤਰੀਕੇ ਦੇ ਨਾਲ ਵੱਧ ਚੁੱਕਾ ਹੋਇਆ ਵਾ, ਬਹੁਤ ਸਾਰੇ ਸ਼ਰਾਰਤੀ ਅਨਸਰ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਬਾਕੀ ਮੈਂ DCP law and order ਨੇ ਜਿਹੜੇ ਤੇ ਪੰਜਾਬ ਪੁਲਿਸ ਦੇ ਜਿਹੜੇ ਕਮਿਸ਼ਨਰ ਨੇ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਲੋਕ ਨੇ ਜਿਹੜੇ ਉਹਨਾਂ ਨੂੰ ਜਲਦੀ ਸਲਾਖਾਂ ਦੇ ਪਿੱਛੇ ਲਿਆਇਆ ਜਾਏ ਤੇ ਜਲਦੀ ਇਨਕੁਆਇਰੀ ਕਰਕੇ ਇਹ ਜਿਹੜੇ ਬੰਦੇ ਫੜੇ ਜਾਣੇ ਚਾਹੀਦੇ ਨੇ। ਤੇ ਅਸੀਂ ਅੱਜ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਪੁਲਿਸ ਨੇ ਬਹੁਤ ਹੀ ਅੱਛਾ ਰੋਲ ਇਹਦੇ ਵਿੱਚ ਅਦਾ ਕੀਤਾ, ਉਹਨਾਂ ਨੇ ਵਿਦਆਊਟ ਦੇਰੀ ਕੀਤੇ ਪ੍ਰੋਪਰ ਜਿਹੜਾ ਐਕਸ਼ਨ ਲਿਆ।
ਕੀ ਐਕਸ਼ਨ ਲਿਆ ਸਰ ਪੁਲਿਸ?
ਉਹਨਾਂ ਨੇ ਜਿਹੜੀ FIR ਜਿਹੜੀਆਂ ਬਣਦੀਆਂ ਸੀਗੀਆਂ ਧਾਰਾਵਾਂ ਸਾਰੀਆਂ ਉਹਨਾਂ ਨੇ ਦਰਜ ਕੀਤੀਆਂ ਨੇ ਤੇ ਅਸੀਂ ਅੱਗੇ ਟੀਮਾਂ ਵੀ ਉਹਨਾਂ ਨੇ ਬਣਾਈਆਂ ਨੇ ਤੇ ACP south ਜਿਹੜੇ ਨੇ ਉਹ ਕੰਟੀਨਿਊਸਲੀ ਮੇਰੇ ਇਨ ਟੱਚ 'ਚ ਰਹੇ, ਉਹਨਾਂ ਤੇ ਕਾਫੀ ਕੋਆਪਰੇਟ ਕੀਤਾ।
ਪ੍ਰਸ਼ਾਸਨ ਤੋਂ ਹੋਰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਸ ਤਰੀਕੇ ਦੇ ਲੋਕ ਨੇ ਜਿਹੜੇ ਤੇ ਉਹਨਾਂ ਤੇ ਜਿਹੜੀ ਪ੍ਰੋਪਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰੇ ਨੰਬਰ ਤੇ ਅਸੀਂ ਜਿਹੜੀ ਸ਼ੁਰੂ ਤੋਂ ਹੀ ਕਾਰਪੋਰੇਸ਼ਨ ਨੂੰ ਜਿਹੜੇ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਜਿਹੜੇ ਡੇਅਰੀ ਵਾਲੇ ਗਊਆਂ ਬੁੱਢੀਆਂ ਹੋਣ ਤੋਂ ਬਾਅਦ ਸੜਕ ਦੇ ਉੱਪਰ ਛੱਡ ਰਹੇ ਨੇ, ਉਹਨਾਂ ਤੇ ਕਾਰਪੋਰੇਸ਼ਨ ਹੁਣ ਤੱਕ ਕੀ ਕਾਰਵਾਈ ਕਰ ਰਹੀ ਹੈ? ਇੱਕ ਮਾਮੂਲੀ ਜਿਹਾ ਜਿਹੜਾ ਜੁਰਮਾਨਾ ਲਗਾ ਕੇ, 5000 ਦਾ ਜਿਹੜਾ ਜੁਰਮਾਨਾ ਲਗਾ ਕੇ ਉਹਨਾਂ ਦੀਆਂ ਜਿਹੜੇ ਗਊਆਂ ਬਾਹਰ ਛੱਡਦੇ ਨੇ ਉਹਨਾਂ ਨੂੰ ਵਾਪਸ ਦੇ ਦਿੱਤੀਆਂ ਜਾਂਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਇੱਕ ਵਾਰੀ ਜਦੋਂ ਕਾਰਪੋਰੇਸ਼ਨ ਉਹਨਾਂ ਦੀ ਗਊ ਜਿਹੜੀ ਉਹ ਬਾਹਰ ਸੜਕ ਤੇ ਕੱਢਦੇ ਨੇ, ਜਿਹਦੇ ਕਰਕੇ ਲੋਕ ਵੀ ਜ਼ਖਮੀ ਹੁੰਦੇ ਨੇ ਤੇ ਗਊਆਂ ਦਾ ਵੀ ਐਕਸੀਡੈਂਟ ਹੁੰਦਾ, ਤੇ ਉਹ ਵਾਪਸ ਨਾ ਕੀਤੀਆਂ ਜਾਣ ਤੇ ਜਿਹੜੀਆਂ ਸੜਕਾਂ ਦੇ ਉੱਪਰ ਗਊਆਂ ਨੇ, ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਭਗਵੰਤ ਮਾਨ ਸਰਕਾਰ ਜਦੋਂ ਆਈ ਸੀਗੀ ਵੀ cow ਸੈਸ ਬਹੁਤ ਜ਼ਿਆਦਾ ਜਿਹੜਾ ਪੰਜਾਬ ਸਰਕਾਰ ਇਕੱਠਾ ਕਰ ਚੁੱਕੀ ਹੈ ਕਾਫੀ ਸਾਲਾਂ ਦੇ ਵਿੱਚ, ਤੇ ਅਸੀਂ ਉਹਨਾਂ ਤੋਂ ਅਪੀਲ ਕਰਦੇ ਹਾਂ ਕਿ ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹਨਾਂ ਨੂੰ ਪ੍ਰੋਪਰ ਜਿਹੜਾ ਸ਼ੈੱਡ ਪ੍ਰੋਵਾਈਡ ਕਰਨ ਤੇ ਜਲਦੀ ਤੋਂ ਜਲਦੀ ਇਹਨਾਂ ਦਾ ਰੱਖ ਰਖਾਵ ਹੋਏ।